ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi ਇੱਕ ਵਾਰ ਫੇਰ ਨੀਮਰਾਨਾ ਤੋਂ। ਤੇ ਦੋਸਤੋ, ਨੀਮਰਾਨਾ ਦੀ ਜੇ ਗੱਲ ਕਰੀਏ ਤੇ ਨੀਮਰਾਨਾ ਵਿੱਚ ਇਤਿਹਾਸਕ ਚੀਜ਼ਾਂ ਹੈਗੀਆਂ ਬਹੁਤ ਆ। ਤੇ ਅੱਜ ਆਪਾਂ ਇੱਥੇ ਦੀ ਗੱਲ ਕਰਦੇ ਹਾਂ ਬਾਵੜੀ, ਤੇ ਜਿਨ੍ਹਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਪੌੜੀ ਵੀ ਕਹਿੰਦੇ ਆ। ਤੇ ਦੋਸਤੋ, ਇਹ ਬਾਵੜੀ ਜਿਹੜੀ ਆ 9 ਮੰਜ਼ਲਾ ਦੱਸੀ ਜਾਂਦੀ ਆ। ਇਹ ਸਿਆਲਪੁਰ ਰੋਡ ਤੇ ਮਹਿਲ ਦੇ ਉੱਤਰ ਵਾਲੇ ਪਾਸੇ ਇਤਿਹਾਸਕ ਪੌੜੀ, ਜੋ ਕਿ ਲਗਭਗ 350 ਸਾਲ ਪੁਰਾਣੀ ਇਤਿਹਾਸਕ ਦੱਸੀ ਜਾਂਦੀ ਹੈ ਅਤੇ ਪਾਣੀ ਦੀ ਸਾਂਭ ਸੰਭਾਲ ਦੀ ਮਹੱਤਤਾ ਨੂੰ ਦਰਸਾਉਂਦੀ ਹੈ, ਹੁਣ ਰਾਸ਼ਟਰੀ ਮਹੱਤਵ ਵਾਲੇ ਸਮਾਰਕਾਂ ਵਿੱਚ ਸ਼ਾਮਲ ਕੀਤਾ ਗਿਆ ਹੈ। ਸਟੈਪਵੈਲ ਨੂੰ ਭਾਰਤ ਦੇ ਪੁਰਾਤੱਤਵ ਵਿਗਿਆਨ ਦੁਆਰਾ ਪ੍ਰਾਪਤ ਕੀਤਾ ਗਿਆ ਸੀ ਅਤੇ ਇੱਕ ਰਾਸ਼ਟਰੀ ਸਮਾਰਕ ਘੋਸ਼ਿਤ ਕੀਤਾ ਗਿਆ। ਇਸ 9 ਮੰਜ਼ਲਾ ਪੌੜੀ ਨੂੰ ਦੇਖਣ ਲਈ ਹਜ਼ਾਰਾਂ ਸੈਲਾਨੀ ਆਉਂਦੇ ਹਨ। ਰਿਆਸਤ ਕਾਲ ਦੀ ਜਲ ਸੰਭਾਲ ਢਾਂਚੇ ਦੀ ਵਿਲੱਖਣ ਉਦਾਹਰਣ ਹੋਣ ਦੇ ਨਾਲ ਨਾਲ ਇਹ ਪੌੜੀਆਂ ਰਾਜਪੂਤੀ ਸ਼ੈਲੀ ਦੀ ਵਿਲੱਖਣ ਕਲਾਕ੍ਰਿਤੀ ਵੀ ਹੈ। ਇਸ ਦੀ ਹਰੇਕ ਮੰਜ਼ਲ ਤੇ ਕੀਮਤੀ ਪੱਥਰ, ਨੱਕਾਸ਼ੀ ਅਤੇ ਕਲਾਤਮਕ ਖਿੜਕੀਆਂ ਬਣਾਈਆਂ ਗਈਆਂ ਹਨ। ਹਰ ਮੰਜ਼ਿਲ ਤੇ ਕਮਰੇ ਵੀ ਬਣਾਏ ਗਏ ਹਨ, ਜੋ ਗਰਮੀਆਂ ਵਿੱਚ ਠੰਡਕ ਵਿੱਚ ਆਰਾਮ ਕਰਨ ਲਈ ਵਰਤੇ ਜਾਂਦੇ। ਪੌੜੀਆਂ ਦਾ ਪਾਣੀ ਪੀਣ ਅਤੇ ਸਿੰਚਾਈ ਲਈ ਵਰਤਿਆ ਜਾਂਦਾ ਸੀ। ਇਸ ਪੌੜੀ ਦਾ ਨਿਰਮਾਣ ਤਤਕਾਲੀ ਰਾਜਾ ਮਹਾਂ ਸਿੰਘ ਦੇਵ ਨੇ 1740 ਵਿੱਚ ਕਰਵਾਇਆ ਸੀ। ਦੂਰੋਂ ਇਹ ਪੌੜੀ ਸਮਤਲ ਦਿਖਾਈ ਦਿੰਦੀ ਹੈ, ਪਰ ਅਸਲ ਵਿੱਚ ਇਹ ਜ਼ਮੀਨ ਤੋਂ 250 ਫੁੱਟ ਡੂੰਘੀ ਹੈ। ਉੱਤਰੀ ਦਿਸ਼ਾ ਵਿੱਚ ਇਹ 9 ਮੰਜ਼ਲੀ ਹਨ। ਇਸ ਵਿਚਕਾਰ 150 ਪੌੜੀਆਂ ਹਨ। ਹਰ ਮੰਜ਼ਲ ਇੱਕ ਦੂਜੇ ਨਾਲ ਇਸ ਤਰ੍ਹਾਂ ਜੁੜੀ ਹੋਈ ਹੈ ਕਿ ਕੋਈ ਵੀ ਕਿਤੇ ਵੀ ਪਹੁੰਚ ਸਕਦਾ ਹੈ। ਇਸ ਦੇ ਨਿਰਮਾਣ ਵਿੱਚ 1,25,000 ਚਾਂਦੀ ਦੇ ਸਿੱਕਿਆਂ ਦੀ ਵਰਤੋਂ ਕੀਤੀ ਗਈ ਸੀ। ਤੇ ਦੋਸਤੋ, ਅੱਜ ਜੋ ਇਸ ਬਾਵੜੀ, ਇਸ ਪੌੜੀ ਦੇ ਹਾਲਾਤ ਆ, ਥੋੜ੍ਹੇ ਕੁ ਤਰਸਯੋਗ ਹੈਗੇ ਆ। ਜੋ ਹੁਣ ਇਹ ਤੁਸੀਂ ਪੌੜੀਆਂ ਦੇਖ ਰਹੇ ਹੋ, ਇਹਦੇ ਉੱਤੇ ਪੱਥਰ ਜਿਹੜੇ ਆ ਲਾ ਕੇ ਤੇ ਇਸ ਨੂੰ ਰਿਪੇਅਰ ਕੀਤਾ ਗਿਆ। ਦੱਸਿਆ ਜਾਂਦਾ ਆ ਕਿ ਇਹ ਪੱਥਰ ਵੀ ਕਿਸੇ ਟਾਈਮ ਕਾਫੀ ਨਾਜ਼ੁਕ ਹਾਲਤ ਵਿੱਚ ਸੀ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਇੱਥੇ ਬਹੁਤ ਹੀ ਤੋਤੇ, ਕਬੂਤਰਾਂ ਨੇ ਆਪਣਾ ਇਸ ਨੂੰ ਘਰ ਬਣਾਇਆ ਹੋਇਆ ਆ। ਤੇ ਫਿਰ ਵੀ ਦੋਸਤੋ, ਇਹ ਬਾਵੜੀ ਜਿਹੜੀ ਆ ਬਹੁਤ ਹੀ ਖੂਬਸੂਰਤ ਇੱਕ ਉਸ ਪੁਰਾਣੇ ਜ਼ਮਾਨੇ ਦੀ ਝਲਕ ਦਿੰਦੀ ਹੋਈ ਨਜ਼ਰ ਆਉਂਦੀ ਆ। ਖਾਲੀ ਪਈ ਇਸ ਬਾਵੜੀ ਨੂੰ ਦੇਖ ਕੇ ਇਦਾਂ ਲੱਗਦਾ ਦੋਸਤੋ, ਇਹ ਕੀ ਕਹਿੰਦੀ ਹੋਊਗੀ ਕਿ ਜੋ ਲੋਕ ਮੇਰੇ ਵਿੱਚੋਂ ਪਾਣੀ ਕੱਢ ਕੇ ਪੀਂਦੇ ਸੀ ਜਾਂ ਮੇਰੇ ਵਿੱਚੋਂ ਪਾਣੀ ਕੱਢ ਕੇ ਆਪਣੇ ਖੇਤਾਂ ਨੂੰ ਸਿੰਚਾਈ ਕਰਦੇ ਸੀ, ਤੇ ਅੱਜ ਉਹ ਕਿੱਥੇ ਗਏ? ਤੇ ਦੋਸਤੋ, ਸੋਚਣ ਵਾਲੀ ਗੱਲ ਇਹ ਆ ਕਿ ਇਹਨਾਂ ਦੀ ਇੱਦਾਂ ਦੀਆਂ ਚੀਜ਼ਾਂ ਦੀ ਸਾਡੀ ਗਵਰਨਮੈਂਟ ਜਿਹੜੀ ਹੈਗੀ ਆ, ਭਾਵੇਂ ਉਹ ਸੂਬਾ ਗਵਰਨਮੈਂਟ ਆ, ਭਾਵੇਂ ਉਹ ਸੈਂਟਰ ਗਵਰਨਮੈਂਟ ਆ, ਕਿਉਂ ਨਹੀਂ ਧਿਆਨ ਦਿੰਦੀ ਇਹਨਾਂ ਚੀਜ਼ਾਂ ਤੇ? ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆ, ਇਹ ਬਿਲਡਿੰਗਸ ਜਿਹੜੀਆਂ ਆ, ਇੰਨੀਆਂ ਕੁ ਅਮੇਜ਼ਿੰਗ ਆਰਕੀਟੈਕਚਰਲ ਬਣੀਆਂ ਹੋਈਆਂ ਆ ਤੇ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ ਕਿ ਅੱਜ ਕੱਲ੍ਹ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ, ਬਿਲਡਿੰਗਸ ਜਿਹੜੀਆਂ ਉਹ ਬਣ ਸਕਦੀਆਂ ਹੋਣਗੀਆਂ। ਤੇ ਦੋਸਤੋ, ਬਹੁਤ ਹੀ ਖੂਬਸੂਰਤ ਇਹ ਬਿਲਡਿੰਗ ਬਣਾਈ ਗਈ ਆ। ਤੇ 150 ਪੌੜੀ ਅਸੀਂ ਥੱਲੇ ਗਏ ਆ ਤਾਂ ਵਾਪਸ ਵੀ ਉੱਪਰ ਆਏ ਆ, ਤਾਂ ਪਤਾ ਲੱਗਦਾ ਸੀਗਾ ਕਿ ਕਿੰਨਾ ਸੌਖਾ ਉੱਪਰ ਆਉਣਾ ਆ ਤੇ ਕਿੰਨਾ ਥੱਲੇ ਨੂੰ ਜਾਂਦਿਆਂ ਤੋਂ ਵੀ ਇੱਦਾਂ ਲੱਗਦਾ ਸੀਗਾ ਕਿ ਅਸੀਂ ਤਿਲਕ ਕੇ ਡਿੱਗ ਨਾ ਜਾਈਏ। ਤੇ ਦੋਸਤੋ, ਪਿੱਛੇ ਇਹਦੇ ਇੱਕ ਖੂਹ ਵੀ ਬਣਿਆ ਹੋਇਆ ਆ ਤੇ ਬਾਹਰੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਆਹ ਜੋ ਬਿਲਡਿੰਗ ਹੁਣ ਤੁਸੀਂ ਦੇਖ ਰਹੇ ਆ, ਇੱਥੇ ਇੱਕ ਖੂਹ ਬਣਿਆ ਹੋਇਆ ਆ। ਇਹ ਪਾਣੀ ਸ਼ਾਇਦ ਅੰਡਰਗਰਾਉਂਡ ਦਾ, ਜਿੱਦਾਂ ਪਹਿਲੇ ਜ਼ਮਾਨੇ ਵਿੱਚ ਵਰਤਿਆ ਜਾਂਦਾ ਸੀਗਾ, ਤੇ ਉਹੀ ਪਿੱਛੇ ਸਿਸਟਮ ਜਿਹੜਾ ਬਣਾਇਆ। ਤੇ ਦੂਰ ਪਾਸੇ ਪਹਾੜੀਆਂ ਜਿਹੜੀਆਂ ਹੈਗੀਆਂ ਦੇਖ ਸਕਦੇ ਹੋ। ਤੇ ਦੋਸਤੋ, ਲੈਨੀ ਆ ਇਜਾਜ਼ਤ ਤੇ ਮਿਲਦੇ ਆ ਨੈਕਸਟ ਟਾਈਮ ਨੈਕਸਟ ਵਲੌਗ ਦੇ ਵਿੱਚ। Till then, take care.